ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਡੇ ਸਨ ਪੀਂਮ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹਸੂ ਹਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ ਇਸ ਖੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ संगिता ने विनती की माताजी वैरिया ने कसम खा के किला छड्डण दी गल कीती है हुण सानू ए केरा तोड़ के बाहर निकलना ही चाहिदा है माता गुजरी जी जो सदा सहिष्णुता अति स्यानत दी मूरत सन ने गंभीरता नाल गुरुजी ने ए विनती सूचित कीती गुरुजी ने बड़े धीरज नाल उत्तर दित्ता ਤੇ ਕਸਮਾ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ ਇਹਨਾਂ ਦੇ ਦਿਲਾਂ ਵਿੱਚ ਫਰੇਬ ਭਰਿਆ ਹੋਇਆ ਹੈ ਇਸ ਗੰਮ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਟਾ ਕੇ ਕਿਲੇ ਦੇ ਦਰਵਾਜ਼ੇ ਤੋਂ ਬਾਹਰ ਛੱਡਿਆ ਗਿਆ ਗੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਇਹ ਇੰਨਾ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ ਗੱਡੇ ਵੇਖਦੇ ਆ ਕਿ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ